ਤਸਵੀਰਾਂ ਤੁਹਾਨੂੰ ਦਿਖਾ ਰਿਹਾ ਚਰਨ ਗੰਗਾ ਖੱਡ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਹੈ ਲਬੋ ਲਬ ਭਰੀ ਚਰਨ ਗੰਗਾ ਖੱਡ। ਅਤੇ ਜੇਕਰ ਪਾਣੀ ਦੀ ਗੱਲ ਕਰੀਏ, ਪਾਣੀ ਬਿਲਕੁਲ ਜੋ ਰੇਲਵੇ ਪਟੜੀ ਹੈ ਉਸ ਦੇ ਨਾਲ ਲੱਗ ਰਿਹਾ ਹੈ। ਤਸਵੀਰ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਹੈ ਪਾਣੀ ਚਰਨ ਗੰਗਾ ਖੱਡ ਦੇ ਵਿੱਚ ਆ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਚੈਨਲ ਤੇ। ਤਸਵੀਰਾਂ ਹਨ ਚਰਨ ਗੰਗਾ ਖੱਡ ਦੀਆਂ। ਬਾਰਿਸ਼ ਤੋਂ ਬਾਅਦ ਪਾਣੀ ਕਿਸ ਰਫ਼ਤਾਰ ਦੇ ਨਾਲ, ਕਿਸ ਤੇਜ਼ੀ ਦੇ ਨਾਲ ਆ ਰਿਹਾ ਹੈ, ਦੇਖ ਸਕਦੇ ਹੋ ਤਸਵੀਰਾਂ ਵਿੱਚ ਸਾਫ਼। ਇਹ ਪਾਣੀ ਨੈਣਾ ਦੇਵੀ ਇਲਾਕੇ ਤੇ ਜਿਹੜੇ ਪਹਾੜ ਹਨ, ਰਾਮਪੁਰ ਝੱਜਰ ਵਾਲੀ ਸਾਈਡ ਤੇ ਜਿਹੜੇ ਪਹਾੜ ਹਨ ਜਾਂ ਹੋਰ ਜਿਹੜਾ ਹੈ ਉਹ ਸਾਰੇ ਜਿਹੜੇ ਨਾਲਿਆਂ ਖੱਡਿਆਂ ਦਾ ਜਿਹੜਾ ਪਾਣੀ ਹੈ ਉਹ ਇਸ ਚਰਨ ਗੰਗਾ ਦੇ ਖੱਡ ਵਿੱਚ ਆ ਕੇ ਮਿਲਦਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਚੈਨਲ ਤੇ। ਤਸਵੀਰਾਂ ਹਨ ਚਰਨ ਗੰਗਾ ਖੱਡ ਦੀਆਂ। ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਲਬੋ ਲਬ ਭਰੀ ਖੱਡ ਆ ਰਹੀ ਹੈ ਅਤੇ ਪਾਣੀ ਕਿੰਨਾ ਕੋਈ ਇਸ ਵਿੱਚ ਪਾਣੀ ਹੈ, ਇਸ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਕਿ ਜਿਹੜਾ ਰੇਲਵੇ ਪਟੜੀ ਹੈ ਉਸ ਦੇ ਬਿਲਕੁਲ ਜਿਹੜਾ ਹੈ ਨਾਲ ਇਹ ਪਾਣੀ ਲੱਗ ਰਿਹਾ ਹੈ। ਤਸਵੀਰਾਂ ਹਨ ਚਰਨ ਗੰਗਾ ਖੱਡ ਦੀਆਂ, ਕਿਵੇਂ ਜਿਹੜਾ ਹੈ ਘਾਹ ਫੂਸ ਨੜੇ ਇਸ ਪਾਣੀ ਦੇ ਨਾਲ ਆ ਰਹੇ ਹਨ, ਕਿਉਂਕਿ ਪਿਛਲੇ ਕਰੀਬ 1 ਮਹੀਨੇ ਤੋਂ ਜਿਹੜੀ ਹੈ ਬਾਰਿਸ਼ ਨਹੀਂ ਹੋਈ ਸੀ ਅਤੇ ਬੀਤੇ ਬਾਰਿਸ਼ ਤੇਜ਼ੀ ਨਾਲ ਹੋ ਰਹੀ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਇਹ ਜੋ ਪਾਣੀ ਚਰਨ ਗੰਗਾ ਖੱਡ ਦਾ ਪਾਣੀ ਹੈ, ਇਹ ਅੱਗੇ ਸਤਲੁਜ ਦਰਿਆ ਦੇ ਵਿੱਚ ਜਾ ਕੇ ਮਿਲੇਗਾ। ਸੋ ਜਿਹੜਾ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਹੈ ਉਹ ਅੱਜ ਵਧਣ ਦੀ ਸੰਭਾਵਨਾ ਹਨ। ਸਾਹਮਣੇ ਦੇਖ ਸਕਦੇ ਹੋ ਕਿ ਜਿਹੜਾ ਆਦਰਸ਼ ਸਕੂਲ ਦੇ ਪਿਛਲੇ ਪਾਸੇ ਜਿਹੜੀ ਅਪਰੋਚ ਰੋਡ ਜਿਹੜੀ ਹੈ ਬਣਾਈ ਹੋਈ ਸੀ, ਉਹ ਪਾਣੀ ਦੇ ਵਿੱਚ ਬਿਲਕੁਲ ਡੁੱਬ ਚੁੱਕੀ ਹੈ। ਲਾਈਵ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਤੋਂ ਅੰਦਾਜ਼ਾ ਹੀ ਲਗਾ ਸਕਦੇ ਹੋ ਕਿ ਕਿੰਨਾ ਕੁ ਪਾਣੀ ਜਿਹੜਾ ਹੈ ਇਸ ਵਿੱਚ ਹੋਵੇਗਾ। ਪਾਣੀ ਜਿਹੜਾ ਹੈ ਬਿਲਕੁਲ ਰੇਲਵੇ ਪਟੜੀ ਦੇ ਨਾਲ ਲੱਗ ਰਿਹਾ ਹੈ। ਲਾਈਵ ਤਸਵੀਰਾਂ ਹਨ ਚਰਨ ਗੰਗਾ ਖੱਡ ਨਜ਼ਦੀਕ ਸ਼੍ਰੀ ਅਨੰਦਪੁਰ ਸਾਹਿਬ।